ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇੱਕ ਹੋਰ ਵੀਡੀਓ ਲੈ ਕੇ ਆਇਆ ਤੁਹਾਡੇ ਲਈ। ਕਈ ਵੀਰ ਕਹਿੰਦੇ ਨੇ ਕਿ ਡੈਰੀ ਫਾਰਮ ਦੇ ਵਿੱਚ ਜਿਹੜਾ ਕੱਚਾ ਥਾਂ ਆ ਸਾਨੂੰ ਰੱਖਣਾ ਚਾਹੀਦਾ ਜਾਂ ਨਹੀਂ ਚਾਹੀਦਾ। ਦੇਖੋ, ਕੱਚੇ ਥਾਂ ਦੇ ਆਪਾਂ ਨੂੰ ਬਹੁਤ ਫਾਇਦੇ ਨੇ। ਫਾਇਦੇ ਕਿਵੇਂ ਆ? ਜਿਵੇਂ ਮੰਨ ਲਓ ਆਪਣਾ ਕੋਈ ਪਸ਼ੂ ਸੂਣ ਵਾਲਾ ਵੀ ਹੈ, ਉਹ ਕੱਚੇ ਥਾਂ ਤੇ ਰਹਿੰਦਾ ਆ, ਉਹ ਉਹਦਾ ਜਿਹੜਾ ਲੇਵਾ ਆ ਉਹ 'ਤੇ ਦਾਬ ਨਹੀਂ ਪੈਂਦੀ, ਨਰਮ ਰਹਿੰਦਾ ਆ, ਠੀਕ ਹੈ ਜੀ। ਉਹਨੂੰ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਨੇ, ਉਹਨੂੰ ਲੇਵੇ ਦੀ ਪ੍ਰੋਬਲਮ ਬਹੁਤ ਘੱਟ ਆਊਗੀ ਜਿਹੜਾ ਕੱਚੇ ਥਾਂ ਤੇ ਪਸ਼ੂ ਰਹੂਗਾ। ਸਭ ਤੋਂ ਵੱਡਾ ਸੁੱਖ ਦਾ ਕਾਰਨ ਕੀ ਹੈ ਪਸ਼ੂਆਂ ਲਈ? ਇਹਨਾਂ ਦੇ ਜਿਹੜੇ ਗੋਡੇ ਨੇ, ਜਿਹੜੇ ਇਹਨਾਂ ਦੇ ਖੁਰ ਨੇ, ਉਹ ਸੈੱਟ ਰਹਿੰਦੇ ਨੇ। ਖੁਰ ਨਹੀਂ ਕਦੇ ਵੀ ਖਰਾਬ ਹੋਣਗੇ ਜਿਹੜਾ ਪਸ਼ੂ ਕੱਚੇ ਤੇ ਬੰਨਿਆ ਜਾਊਗਾ। ਕੱਚੇ ਥਾਂ ਤੇ ਬੰਨਣਾ ਪਸ਼ੂ ਬਹੁਤ ਜ਼ਰੂਰੀ ਹੈ। ਹੁਣ ਆਹ ਦੇਖ ਲਓ ਤੁਸੀਂ, ਸਾਹਮਣੇ ਦੇਖ ਲਓ, ਸਾਡੇ ਆਪਣੇ ਪਸ਼ੂ ਸਾਰੇ ਕੱਚੇ ਤੇ ਬੰਨੇ ਹੋਏ ਨੇ। ਇਹਦਾ ਕੀ ਹੈ, ਇਹਦਾ ਫਾਇਦਾ ਦੇਖੋ ਕਿੰਨਾ ਰਿਲੈਕਸ ਪਸ਼ੂ ਬੈਠਦਾ। ਜਿਹੜਾ ਪੱਕਾ ਥਾਂ ਆ ਉਹ ਇੱਕ ਤਰ੍ਹਾਂ ਦਾ ਪਸ਼ੂਆਂ ਲਈ ਰੋਗ ਹੀ ਹੈ। ਜਿਹਦੇ ਜਿਹੜੇ ਜਗ੍ਹਾ ਤੇ ਪਸ਼ੂ ਪੱਕੇ ਹੀ ਬੰਨੇ ਰਹਿੰਦੇ ਨੇ ਨਾ, ਉਹ ਇੱਕ ਤਰ੍ਹਾਂ ਦਾ ਪਸ਼ੂ ਰੋਗੀ ਹੈ। ਹੁਣ ਜਿੰਨਾ ਰਿਲੈਕਸ ਇਹ ਪਸ਼ੂ ਕੱਚੇ ਤੇ ਹੈ, ਇਹ ਪੱਕੇ ਤੇ ਕਦੇ ਵੀ ਨਹੀਂ ਹੋਊਗਾ ਇੰਨਾ ਰਿਲੈਕਸ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਲੇਟ ਰਹੇ ਨੇ ਪਸ਼ੂ ਲੇਟ ਪੂਰੇ। ਵੀਰ ਇੱਧਰ ਵੀ ਦਿਖਾ ਦਿਓ ਆਪਣੇ ਕੱਚੇ ਪਸ਼ੂ, ਜਿੰਨੇ ਕੱਚੇ ਜਗ੍ਹਾ ਤੇ ਬੰਨੇ ਹੋਏ ਨੇ ਸਾਰੇ ਦਿਖਾ ਦਿਓ। ਆਹ ਦੇਖ ਲਓ, ਗਾਵਾਂ ਹੋਣ ਚਾਹੇ ਮੱਝਾਂ ਹੋਣ, ਇਹ ਕੱਚਾ ਥਾਂ ਇਹਨਾਂ ਲਈ ਬਹੁਤ ਜ਼ਰੂਰੀ ਹੈ। ਚਲੋ ਸਾਡੇ ਪਸ਼ੂ ਥੋੜੇ ਜਿਹੇ ਬੰਨੇ ਹੋਏ ਨੇ, ਇਹ ਤਾਂ ਥੋੜੀ ਅਲੱਗ ਫੀਲਿੰਗ ਹੈ ਹੋਰ ਇਹਨਾਂ ਦੀ, ਥੋੜਾ ਜਿਹਾ ਫਿਰ ਵੀ ਇਹਨਾਂ ਨੂੰ ਇੱਕ ਰਿਲੈਕਸ ਕਰਨ ਵਾਸਤੇ ਆਪਾਂ ਕੱਚੇ ਥਾਂ ਤੇ ਲੈ ਕੇ ਆਉਂਦੇ ਆ, ਪਰ ਇਹ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਕੱਚਾ ਥਾਂ ਜ਼ਰੂਰ ਰੱਖਿਆ ਕਰੋ, ਠੀਕ ਹੈ ਜੀ। ਮੇਰੀ ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।